ਬਹੁ ਮੰਜ਼ਲਾ ਇਮਾਰਤਾਂ ਦਾ ਸ਼ਹਿਰ Zirakpur ਦੇਖਣ ਨੂੰ ਤਾਂ ਇੰਜ ਲੱਗਦਾ ਹੈ ਕਿ ਬੜੀ ਤਰੱਕੀ ਸ਼ਹਿਰ ਨੇ ਕੀਤੀ ਹੈ, ਪਰ ਇਸ ਤਰੱਕੀ ਦੇ ਪਿੱਛੇ ਵੀ ਜੋ ਵਿਨਾਸ਼ ਹੋ ਰਿਹਾ ਹੈ ਉਸ ਦੀ ਅਸਲ ਸੱਚਾਈ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਰਾਮਗੜ੍ਹ ਭੁੱਡਾ ਦੇ ਲੋਕ ਕਿਸ ਤਰ੍ਹਾਂ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਜੋ ਅੰਨਦਾਤਾ ਹੈ, ਖੇਤਾਂ ਦੇ ਵਿੱਚ ਫਸਲ ਉਗਾਉਂਦਾ ਹੈ ਤੇ ਉਸ ਤੋਂ ਬਾਅਦ ਆਪਣੇ ਕਰਜ਼ੇ ਨਿਬੇੜਨ ਲਈ ਉਸ ਨੂੰ ਮੰਡੀ ਦੇ ਵਿੱਚ ਗੇਰਦਾ ਹੈ, ਪਰ ਮੰਡੀ ਦੇ ਵਿੱਚ ਤਾਂ ਫਸਲ ਨੂੰ ਕੀ ਗੇਰਨਾ ਸੀ, ਉਸ ਤੋਂ ਪਹਿਲਾਂ ਹੀ ਫਸਲ ਹੈ ਜਿਹੜੀ ਉਹ ਖਰਾਬ ਹੁੰਦੀ ਹੋਈ ਜਾਪਦੀ ਹੈ। ਜੀ ਹਾਂ, ਜਿਸ ਤਰ੍ਹਾਂ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਪਿੰਡ ਵਾਸੀਆਂ ਨੇ ਇਹ ਦੱਸਿਆ ਹੈ ਕਿ ਜਿਹੜੀ ਇਹ ਫਸਲ ਹੈ ਇਸ ਦੇ ਵਿੱਚ ਇਹ ਬਹੁ ਮੰਜ਼ਲਾ ਇਮਾਰਤਾਂ, ਤੁਸੀਂ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਦੂਰ ਤੱਕ ਚਾਰੇ ਪਾਸੇ ਦੀਆਂ ਪਿੰਡ ਦੀਆਂ ਤਸਵੀਰਾਂ ਦਿਖਾ ਦਿਓ ਕਿ ਵੱਡੇ ਵੱਡੇ ਆਲੀਸ਼ਾਨ ਮਹਿਲ, ਫਲੈਟ ਤਾਂ ਬਣ ਚੁੱਕੇ ਨੇ, ਪਰ ਕਿਸੇ ਵੀ ਪਾਸਿਓਂ ਜਿਹੜੀ ਨਿਕਾਸੀ ਹੈ ਉਹ ਨਹੀਂ ਜਾਂਦੀ ਹੋਈ ਜਾਪਦੀ। ਤਾਂ ਇਸ ਕਾਰਨ ਲੋਕ ਬੜੇ ਪਰੇਸ਼ਾਨ ਨੇ ਤੇ ਆਪਣੀ ਕਿਸਮਤ ਨੂੰ ਰੋ ਰਹੇ ਨੇ। ਹਾਲਾਂਕਿ ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਸ਼ਾਸਨ ਨਾਲ, ਨਗਰ ਕੌਂਸਲ ਨਾਲ ਪਹਿਲਾਂ ਵੀ ਅਸੀਂ ਇਸ ਬਾਬਤ ਗੱਲਬਾਤ ਕੀਤੀ ਹੈ, ਪਰ ਨਗਰ ਕੌਂਸਲ ਦਾ ਰਵੱਈਆ ਵੀ ਕੋਈ ਬਾਹਲਾ ਚੰਗਾ ਨਹੀਂ ਦੇਖਣ ਨੂੰ ਮਿਲਿਆ ਤੇ ਜਿਹੜੀ ਇਹਨਾਂ ਦੀਆਂ ਮੰਗਾਂ ਉਹ ਵੀ ਆ ਪੂਰੀ ਨਹੀਂ ਹੋਈਆਂ। ਤੇ ਲੋਕਾਂ ਦਾ ਬਾਰ-ਬਾਰ ਇਹੀ ਗੱਲ ਦਾ ਕਹਿਣਾ ਹੈ ਕਿ ਜਿਹੜੀ ਸਾਡੀ ਇਹ ਫਸਲ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਆ ਰਿਹਾ, ਫਸਲ ਨੂੰ ਬਰਬਾਦ ਕਰ ਰਿਹਾ ਹੈ, ਸਾਡੀ ਮਿਹਨਤ ਦੀ ਕਮਾਈ ਨੂੰ ਮਿਹਨਤ ਦੀ ਕਮਾਈ ਨੂੰ ਵੀ ਬਰਬਾਦ ਕਰਦਾ ਹੋਇਆ ਜਾਪਦਾ ਹੈ। ਇਸ ਦਾ ਜਲਦ ਤੋਂ ਜਲਦ ਪ੍ਰਸ਼ਾਸਨ ਕੋਈ ਹੱਲ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਇੱਕ ਵਿਰੋਧ ਦੇਖਣ ਨੂੰ ਮਿਲ ਸਕਦਾ ਹੈ। ਸੋ ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਇਸ ਤੇ ਕੀ ਕੁਝ ਕਾਰਵਾਈ ਕਰਦਾ ਹੈ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਜਿਹੜੇ ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਉਹ ਕੱਲੀ ਕੱਲੀ ਗੱਲ ਕਿ ਕਿਸ ਤਰ੍ਹਾਂ ਇਹਨਾਂ ਦੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ।
ਮੇਰਾ ਨਾਮ ਸਰਦਾਰਾ ਸਿੰਘ ਹੈ, ਪਿੰਡ ਰਾਮਗੜ੍ਹ ਭੁੱਡਾ ਦੇ ਮੈਂ ਰਹਿਣ ਵਾਲਾ, ਜ਼ਿਲ੍ਹਾ ਮੋਹਾਲੀ 'ਚ ਪੈਂਦਾ ਮੇਰਾ ਪਿੰਡ। ਅਤੇ ਸਾਡੇ ਪਿੰਡ ਦੇ ਜਿੰਨੀ ਵੀ ਜ਼ਮੀਨ ਹੈ ਇੱਥੇ ਪਚਵੰਜਾ ਛਪੰਜਾ ਏਕੜ ਜ਼ਮੀਨ ਹੈ, ਉਹਦੇ ਵਿੱਚ Zirakpur ਦਾ ਅਤੇ ਫਲੈਟਾਂ ਦਾ ਪਾਣੀ ਅਤੇ ਨਾਭਾ ਸਾਹਿਬ ਗੁਰਦੁਆਰੇ ਦੇ ਪਰੇ ਦਿਆਲਪੁਰੀ ਏਰੀਏ 'ਚ ਬਣੇ ਹੋਏ ਫਲੈਟ, ਉਹਨਾਂ ਦਾ ਪਾਣੀ ਸਿੱਧਾ ਸਾਡੇ ਖੇਤਾਂ 'ਚ ਗਿਰ ਰਿਹਾ, ਜਿਹਦੇ ਕਾਰਨ ਸਾਡੇ ਕੋਈ ਸੱਠ ਏਕੜ ਜ਼ਮੀਨ ਜਿਹੜੀ ਬਰਬਾਦ ਹੋ ਗਈ। ਉਹਦੇ ਤਿੰਨ ਸਾਲ ਤੋਂ ਨਾ ਫਸਲ ਹੋ ਰਹੀ ਹੈ ਅਤੇ ਨਾ ਉਹਦੇ ਕੋਈ ਉਪ ਉਪਜ ਹੋਈ ਹੈ ਅਤੇ ਜ਼ਿਮੀਂਦਾਰ ਵਿਚਾਰੇ ਹੱਥ 'ਤੇ ਹੱਥ ਧਰ ਕੇ ਵਿਹਲੇ ਬੈਠੇ ਨੇ, ਕਿਉਂਕਿ ਡੇਢ ਡੇਢ ਫੁੱਟ, ਦੋ ਦੋ ਫੁੱਟ ਪਾਣੀ ਹਰ ਇੱਕ ਖੇਤ ਦੇ ਵਿੱਚ ਫਿਰ ਗਿਆ, ਜਿਹਦੇ ਨਾਲ ਕਾਈ ਜੰਮ ਗਈ ਅਤੇ ਕੁਛ ਬਟੇਰਾ ਜੰਮ ਗਿਆ ਅਤੇ ਘਾਹ ਫੂਸ ਪੈਦਾ ਹੋ ਗਿਆ ਅਤੇ ਪਾਣੀ ਆਈ ਜਾਂਦਾ, ਸੁੱਕਦਾ ਨਹੀਂ, ਨਾ ਅੱਗੇ ਰਵਾਵ ਹੈ। ਅਤੇ ਇਹ ਜ਼ਮੀਨ ਦੇ ਪਹਿਲਾਂ ਸਿਰੇ ਦੇ ਉੱਤੇ ਇੱਕ ਛੋਟਾ ਨਾਲਾ ਹੁੰਦਾ ਸੀਗਾ, ਉਹ ਕਾਗਜ਼ਾਂ 'ਚ ਨਹੀਂ ਸੀਗਾ, ਪਰ ਉਹਦੇ ਰਾਹੀਂ ਪਾਣੀ ਥੱਲੇ ਚਲਾ ਜਾਂਦਾ ਸੀਗਾ। ਹੁਣ ਜਦੋਂ ਥੱਲੇ ਜ਼ਮੀਨਾਂ ਵਿਕ ਗਈਆਂ, ਜਿਨ੍ਹਾਂ ਨੇ ਫਲੈਟ ਬਣਾਏ ਆ, ਉਹਨਾਂ ਨੇ ਪਾਣੀ ਬੰਦ ਕਰ ਦਿਆ, ਆਰ ਸੀ ਸੀ ਕੰਧ ਕਰਕੇ ਉਹ ਪਾਣੀ ਰੋਕ ਦਿੱਤਾ। ਉਹ ਪਾਣੀ ਰੋਕਣ ਦੇ ਕਾਰਨ ਸਾਡੇ ਪਿੰਡ ਰਾਮਗੜ੍ਹ ਭੁੱਡਾ ਦੀ ਜ਼ਮੀਨ ਦੇ ਵਿੱਚ ਵਿਖਰ ਗਿਆ।
ਇਹ ਜਿਹੜਾ ਨਾਲਾ ਤੁਸੀਂ ਕਹਿ ਰਹੇ ਹੋ ਬੰਦ ਕਰੇ ਨੇ, ਕਿਹੜੀ ਸੁਸਾਇਟੀਆਂ ਬਣੀਆਂ ਉਹਨਾਂ ਨਾਲਿਆਂ ਤੇ ਜਾਂ ਜਿਨ੍ਹਾਂ ਨੇ?
ਨਾਲ ਨਾਲੇ ਤੇ ਕੋਈ ਸੁਸਾਇਟੀ ਨਹੀਂ ਬਣੀ, ਸਿਰਫ ਨਾਲ ਤਾਂ ਉੱਦਾਂ ਹੀ ਦੋ ਪਿੰਡਾਂ ਦੀ ਹੱਦ ਸੀਗੀ, ਉੱਥੇ ਥੋੜ੍ਹੀ ਨੀਵੀਂ ਜਗ੍ਹਾ ਸੀ, ਤੋੜ ਭੰਨੀ ਹੋਈ, ਉਹਦੇ ਪਾਣੀ ਲੰਘਦਾ ਸੀਗਾ।
ਹੂੰ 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 ਇੱਕ ਮਿੰਟ, ਰੋਕ ਰੋਕ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਤੇ ਤੇ ਇਹ ਜੋ ਅੱਜ
ਮੈਂ ਰਾਮਗੜ੍ਹ ਭੁੱਡਾ ਦਾ ਰਹਿਣ ਵਾਲਾ ਜੀ। ਕਬਰ ਦਾ ਪਾਣੀ ਲੋਕਾਂ ਦਾ ਸੀਵਰੇਜ ਦਾ ਪਾਣੀ ਆ, ਇਹ ਤਰੀ ਅ, ਤਰੀਸਲਾ ਹੋ ਗਈ, ਇਹ ਲੋਟਸ ਵਾਲਾਂ ਦਾ ਜੀ, ਅਪ ਡਾਊਨ, ਇਹ ਐਰਾ ਵਗੈਰਾ ਸਾਰਿਆਂ ਨੇ ਇਹਨਾਂ ਨੇ ਪਿੱਛੇ ਪਲਾਟ ਲੈ ਲਏ, ਸਾਰਾ ਪਾਣੀ ਰੁਕ ਰਿਹਾ ਜੀ। ਸੀਵਰੇਜ ਦਾ ਪਾਣੀ ਆ ਇਹ। ਸਾਈਡ 'ਚ ਜ਼ਮੀਨਾਂ ਲੈ ਲਈ ਵੀ ਇਹ ਪਾਣੀ ਸਾਰਾ ਰੁਕ ਗਿਆ। ਇਹ ਸਾਰਾ ਗੰਦਾ ਪਾਣੀ ਆ, ਨਾ ਇਹਦਾ ਕੋਈ ਕਮੇਟੀ ਹਿੱਲਾ ਕਰਦੀ ਹੈ। ਕਮੇਟੀ ਦੀ ਖੁਦ ਜ਼ਿੰਮੇਵਾਰੀ ਹੈ, ਪੈਸਾ ਭਰਾ ਲੈਂਦੇ, ਪਾਸ ਕਰ ਕੰਪਨੀ ਤੋਂ ਪੈਸਾ ਭਰਾ ਕੇ ਸ- ਅ, ਮਤਲਬ ਇੰਤਜ਼ਾਮ ਕਮੇਟੀ ਨੇ ਕਰਨਾ ਹੁੰਦਾ ਹੈ। ਜਦ ਪੈਸਾ ਬਿਲਡਰ ਨੇ ਦੇਤਾ, ਉਸ ਤੋਂ ਬਾਅਦ ਕਮੇਟੀ ਦਾ ਹੱਲ ਹੁੰਦਾ।
ਨਹੀਂ, ਇਹ ਇਹ ਜਿਹੜੇ ਤੁਸੀਂ
ਦਾ ਪਾਣੀ ਨਹੀਂ, ਇੱਥੇ ਸਾਡੀ ਪੰਜਾਹ ਸੱਠ ਏਕੜ ਜ਼ਮੀਨ ਹੈ, ਉਹ ਪਾਣੀ ਮ, ਭਰਿਆ ਹੋਇਆ ਹੈ, ਕੋਈ ਫਸਲ ਨਹੀਂ ਹੁੰਦੀ।
ਹੂੰ।
ਜੀਤ, ਮੈਂ ਪਿੰਡ ਰਾਮਗੜ੍ਹ ਭੁੱਡਾ ਦਾ ਨਿਵਾਸੀ ਹਾਂ। ਸਾਡੀ ਜਿਹੜੀ ਫਸਲ ਹੈ, ਪੰਜਾਹ ਤੋਂ ਸੱਠ ਏਕੜ ਫਸਲ ਹੈ, ਉਹ ਬਰਬਾਦ ਹੋ ਰਹੀ ਹੈ। ਇਹ ਕਿ ਪਾਣੀ ਦੇ ਜਿਹੜਾ ਮਸਲਾ ਹੈਗਾ, ਬੜਾ ਗੰਭੀਰ ਬਣਿਆ ਹੋਇਆ ਸਾਡਾ ਮੁੱਦਾ ਹੈ। ਅਤੇ ਇੱਥੇ ਜਿਹੜਾ ਪਾਣੀ ਹੈ, ਮੋਤੀਆ ਸਿਟੀ ਦਾ ਪਾਣੀ ਅਤੇ ਆਪਣਾ ਐਚ ਐਲ ਪੀ ਦਾ ਪਾਣੀ, ਤ੍ਰਿਸਲਾ ਸਿਟੀ ਦਾ ਪਾਣੀ, Zirakpur ਸੀਵਰੇਜ ਦਾ ਪਾਣੀ, ਜੋ ਕਿ ਸਾਡਾ ਜਿਹੜਾ ਪ- ਪਿੰਡ ਦੇ ਚੋਏ ਸੀਗੇ ਬਣੇ ਹੋਏ ਕਾਗਜ਼ਾਂ ਦੇ ਵਿੱਚ, ਉਹ ਇਹਨਾਂ ਨੇ ਬਿਲਡਰਾਂ ਨੇ ਜ਼ਮੀਨਾਂ ਖਰੀਦ ਕੇ ਉਸ ਤੋਂ ਬਾਅਦ ਆਪਣਾ ਇਹ ਜਿਹੜੀਆਂ ਅ, ਕੁਦਰਤੀ ਜਿਹੜਾ ਪਾਣੀ ਦੇ ਸਰੋਤ ਉਤਰਨੇ ਸੀਗੇ ਅਤੇ ਉਹ ਬੰਦ ਕਰ ਦਿੱਤੇ ਅਤੇ ਡਰੇਨ ਵਾਟਰ ਦੇ ਪਾਈਪ ਸੀਗੇ ਉਹ ਹੈ ਨਹੀਂ ਸਾਡੇ ਪਿੰਡ ਦੇ ਵਿੱਚ। ਇਹਨਾਂ ਨੇ ਬਿਲਡਰਾਂ ਨੇ ਕਲੋਨੀਆਂ ਬਣਾਈਆਂ ਨੇ ਅਤੇ ਉਸ ਤੋਂ ਬਾਅਦ ਡਰੇਨ ਵਾਟਰ ਦੇ ਪਾਈਪ ਨਹੀਂ ਪਾਏ। ਅਤੇ ਆਪਣਾ ਅਤੇ ਅਸੀਂ ਐਪਲੀਕੇਸ਼ਨਾਂ ਦੋ ਹਜ਼ਾਰ ਇੱਕੀ ਤੋਂ ਕਮੇਟੀ ਦਫ਼ਤਰ Zirakpur ਦੇ ਰਹੇ ਹਾਂ ਅਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਅਤੇ ਆਪਣਾ ਜਿਹੜੀ ਇਹ ਅਸੀਂ ਐਪਲੀਕੇਸ਼ਨਾਂ ਦੁਬਾਰਾ ਫਿਰ ਲਿਖੀਆਂ ਨੇ ਅਤੇ ਇਹ ਆਪਾਂ ਫਿਰ ਡੀ ਸੀ ਨੂੰ ਜੀ, ਆਪਣਾ ਸਾਰਿਆਂ ਨੂੰ, ਕਮੇਟੀ ਦਫ਼ਤਰ ਦੇ ਬੰਦਿਆਂ ਨੂੰ ਸਾਰਿਆਂ ਨੂੰ ਮੈਂ ਆਪਣਾ ਮਾਰਕ ਕੀਤੀ ਹੈ, ਦੇਵਾਂਗੇ। ਅਤੇ ਇਸ ਦੇ ਆਪਣਾ ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡੇ ਪਿੰਡ ਦਾ ਮਸਲਾ ਜਿਹੜਾ ਗੰਭੀਰ ਬਣਿਆ ਹੋਇਆ ਹੈ, ਇਸ ਨੂੰ ਆਪਣਾ ਮੁੱਦੇ ਨੂੰ ਜਲਦ ਤੋਂ ਜਲਦ ਡਰੇਨ ਵਾਟਰ ਦੇ ਪਾਈਪ ਪਾ ਕੇ ਠੀਕ ਕੀਤਾ ਜਾਵੇ।
ਇਹ ਜਿਹੜਾ ਪਾਣੀ ਨਾਲਾ ਵਗੈਰਾ ਲੰਘ
ਤੇ ਜਿਹੜੇ ਸਾਡੀ ਜ਼ਮੀਨਾਂ ਦੇ ਜਿਹੜੇ ਆਪਣਾ ਨਾਲੇ ਸੀਗੇ, ਜਿੱਦਾਂ ਖੇਤਾਂ ਦਾ ਪਾਣੀ, ਬਰਸਾਤੀ ਪਾਣੀ ਉਤਰਦਾ ਸੀਗਾ, ਤੇ ਇਹਨਾਂ ਨੇ ਬਿਲਡਰਾਂ ਨੇ ਜਿਹੜੇ ਸ- ਕੁਦਰਤੀ ਸਰੋਤ ਸੀਗੇ ਪਾਣੀ ਉਤਰਨ ਵਾਲੇ, ਸਾਰੇ ਬੰਦ ਕਰ ਦਿੱਤੇ।
ਹੂੰ। ਹੂੰ।
ਤੇ ਜਿੱਥੇ ਪ- ਬ- ਬਾਕੀ ਜਿਹੜੀ ਪਿੱਛੇ ਜ਼ਮੀਨਾਂ ਬਚੀਆਂ ਨੇ ਚਾਲੀ ਤੋਂ ਪੰਜਾਹ ਕਿੱਲੇ, ਸੱਠ ਕਿੱਲੇ, ਇਹਨਾਂ ਦੇ ਵਿੱਚ ਸਾਰਿਆਂ 'ਚ ਸੀਵਰੇਜ ਦਾ ਪਾਣੀ ਆ ਕੇ ਵੜ ਰਿਹਾ ਹੈ।
ਹੂੰ।
ਤੇ ਆਪਾਂ ਇਹੀ ਰਿਕੁਐਸਟ ਭਗਵੰਤ ਮਾਨ ਸਾਹਿਬ ਨੂੰ ਕਰਨਾ ਚਾਹੁੰਦੇ ਹਾਂ ਪਿੰਡ ਰਾਮਗੜ੍ਹ ਭੁੱਡਾ ਵੱਲੋਂ, ਸਾਰੇ ਨਿਵਾਸੀਆਂ ਵੱਲੋਂ, ਕਿ ਇਹ ਜਲਦ ਤੋਂ ਜਲਦ ਸਾਡੇ ਪਿੰਡ ਦਾ ਮੁੱਦਾ ਇਹ ਗੰਭੀਰ ਬਣਿਆ ਹੋਇਆ ਹੈ, ਇਹਨੂੰ ਠੀਕ ਕੀਤਾ ਜਾਵੇ।
ਇਹ ਲਗਭਗ ਕਿੰਨੇ ਕਿੰਨੇ ਸਮੇਂ ਤੋਂ ਸੀਵਰੇਜ ਦੇ ਪਾਣੀ ਦੀ ਦਿੱਕਤ ਆ?
ਇਹ ਤਕਰੀਬਨ ਦੋ ਹਜ਼ਾਰ ਇੱਕੀ ਤੋਂ ਸਾਡੇ ਪਿੰਡ ਦੇ ਵਿੱਚ ਇਸ ਆਪਣਾ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਇਹ ਖਰਾਬ ਫਸਲਾਂ ਹੋ ਰਹੀਆਂ ਨੇ।
ਹੂੰ। ਪਹਿਲਾਂ ਵੀ ਨਗਰ ਕੌਂਸਲ ਪਹੁੰਚ ਕੀਤੀ ਹੈ?
ਨਗਰ ਕੌਂਸਲ ਵੱਲੋਂ ਆਪਾਂ ਪਹੁੰਚ ਕੀਤੀ ਆ ਬਹੁਤ ਵਾਰੀ, ਤੇ ਆਪਣਾ ਉਹਨਾਂ ਨੇ ਮ- ਮੌਕੇ ਤੇ ਮੁਆਇਨਾ ਦੇਖਦੇ ਨੇ ਤੇ ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਆਪਣਾ ਸਰ ਲਿਖਤੀ ਸ਼ਿਕਾਇਤਾਂ ਦਿੱਤੀਆਂ ਨੇ ਤੇ ਕੋਈ ਸਾਡੇ ਪਿੰਡ ਦੇ ਵਿੱਚ ਕੋਈ ਨਹੀਂ ਆਉਂਦਾ ਜੀ।
ਬਹੁਤ ਵਾਰੀ। ਹੂੰ। ਹੂੰ। ਲਿਖਤੀ ਸ਼ਿਕਾਇਤਾਂ ਵੀ ਦਿੱਤੀਆਂ ਸੀ? ਹੂੰ।
ਤੇ ਆਪਾਂ ਇਹੀ ਰਿਕੁਐਸਟ ਤੁਹਾਡੇ ਮਾਧਿਅਮ ਤੋਂ, ਮੀਡੀਆ ਦੇ ਮਾਧਿਅਮ ਤੋਂ ਕਰਨਾ ਚਾਹੁੰਦੇ ਹਾਂ ਕਿ ਆਪਣਾ ਸਾਡਾ ਮਸਲਾ ਯਾਨੀ ਕਿ ਬਿਮਾਰੀਆਂ ਤੋਂ ਸਾਨੂੰ ਬਚਾਇਆ ਜਾਵੇ, ਯਾਨੀ ਕਿ ਉਰੇ ਮੱਛਰ, ਮਲੇਰੀਆ, ਡੇਂਗੂ ਦੀਆਂ ਕਾਫੀ ਪ੍ਰੋਬਲਮਸ ਪਿੰਡ ਦੇ ਵਿੱਚ ਆਉਂਦੀਆਂ ਨੇ।
ਹੂੰ। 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 ਹੂੰ।
ਗੰਦਾ ਪਾਣੀ ਖੜ੍ਹਾ ਹੋਣ ਕਾਰਨ ਇਹਦੀ ਕੋਈ ਨਿਕਾਸੀ ਨਹੀਂ ਹੈ ਅਤੇ ਇੱਥੇ ਡਰੇਨ ਵਾਟਰ ਦੇ ਪਾਈਪ ਜਿਹੜੇ ਹੈਗੇ ਆ ਉਹ ਪਾਏ ਜਾਣ ਅਤੇ ਆਪਣਾ ਸਾਡਾ ਪਿੰਡ ਦਾ ਮਸਲਾ ਹੱਲ ਕੀਤਾ ਜਾਵੇ। ਇਹੀ ਮੈਂ ਰਿਕੁਐਸਟ ਕਰਨਾ ਚਾਹੁੰਦਾ ਹਾਂ।
ਪਰ ਆਪਣੀ ਜ਼ਮੀਨ ਆ, ਇਸ ਤੋਂ ਆਪਣੀ ਜ਼ਮੀਨ ਚਾਰ ਫੁੱਟ ਉੱਚੀ ਹੈ ਜੀ।
ਹੂੰ।
ਉਸ 'ਚ ਵੀ ਅੱਜ ਪਾਣੀ ਉੱਪਰ ਜਾਣ ਲੱਗ ਗਿਆ, ਚਾਰ ਫੁੱਟ ਉੱਚੇ ਵੀ ਪਾਣੀ ਖੇਤ 'ਚ ਜਾਣ ਲੱਗ ਗਿਆ।
ਹੂੰ
ਤੁਸੀਂ ਹਿਸਾਬ ਲਾ ਲਓ, ਜਦੋਂ ਮੀਂਹ ਪੈਂਦਾ, ਥੋੜ੍ਹੀ ਜਿਹੀ ਬਰਸਾਤ ਹੋਵਾ ਹੈ, ਇਹ ਸਾਰਾ ਪਾਣੀ ਖੇਤਾਂ 'ਚ ਆ ਜਾ, Zirakpur ਦਾ ਸਾਰਾ ਪਾਣੀ ਇੱਥੇ ਆਉਣ ਲੱਗ ਜਾ। ਜੇ ਪਹਿਲਾਂ ਤਾਂ ਸੀਵਰੇਜ ਦਾ ਪਾਣੀ ਸੀ, ਚਲੋ ਥੋੜ੍ਹਾ ਉੱਥੇ ਹੀ ਪਾਣੀ ਖਤਮ ਹੋ ਜਾਂਦਾ ਸੀ।
ਹੂੰ
ਹੁਣ ਜਿੱਦਣ ਵੀ ਥੋੜ੍ਹੀ ਜਿਹੀ ਬਾਰਿਸ਼ ਹੋ ਗਈ ਤਾਂ ਇੰਨਾ ਪਾਣੀ ਆ ਜਾ, ਸਾਰਾ ਪਾਣੀ ਸਾਡੇ ਖੇਤਾਂ 'ਚ ਵੜ ਜਾਇਆ।
ਬਾਤ ਕਰਨਾ ਉਹਨਾਂ ਨੇ ਕਮੇਟੀਆਂ
ਹੂੰ
ਇਸ ਕਰਕੇ ਫਸਲ ਤਾਂ ਹੋਣੀ ਹੈ ਹਟ ਗਈ ਇੱਥੋਂ। ਦੇਖੋ ਉਰੇ ਬਟੇਰ ਜੰਮ ਗਿਆ, ਬੱਤਖਾਂ ਫਿਰਨ ਲੱਗ ਗਈਆਂ, ਪਾਣੀ 'ਚ ਤੈਰ ਰਹੀਆਂ, ਤੁਸੀਂ ਦੇਖ ਸਕਦੇ ਹੋ। ਜ ਫਸਲ ਹੋਣੀ ਹਟ ਗਈ। ਹੁਣ ਪਾਣੀ ਦਾ ਇੱਧਰ ਬਿਲਡਰ ਨੇ ਮੋਤੀਆ ਸਿਟੀ ਨੇ ਕਬਜ਼ਾ ਕਰ ਲਿਆ, ਇੱਧਰ ਗੁਰਮੇਲ ਸੈਣੀ ਨੇ ਆਪਣੇ ਫਲੈਟ ਬਣਾ ਲਏ, ਉੱਤੇ ਲੋਟਸ ਹੈ, ਉਹਨੇ ਕੋਈ ਨਿਕਾਸੀ ਦਾ ਪੈਪ ਨਹੀਂ ਪਾਇਆ ਪਾਣੀ ਦਾ ਪਾਣੀ ਉਤਰਨ ਲਈ। ਇੱਥੇ ਕੁਦਰਤੀ ਸਰੋਤ ਬਣੇ ਹੋਏ ਸੀ ਪਾਣੀ ਉਤਰਨ ਲਈ, ਜਿਸ ਤਰ੍ਹਾਂ ਪਿੰਡ ਦੇ ਹੱਦਬੰਦੀ ਦੇ ਬਣੇ ਹੁੰਦੇ ਚੋਏ ਨਾਲੇ, ਉਹ ਪਾਣੀ ਇਹਨਾਂ ਨੇ ਬਿਲਡਰਾਂ ਨੇ ਜਿਹਦੀ ਜ਼ਮੀਨ ਖਰੀਦੀ ਵਿੱਚੇ ਬੰਦ ਕਰ ਲਈ ਆਪੇ। ਉਹਨਾਂ ਨਾਲ ਕੋਈ ਪੈਪ ਨਹੀਂ ਪਾਇਆ ਵੀ ਪਾਣੀ ਉਤਰ ਜੇ। ਚਾਰੇ ਪਾਸੇ ਦੀਵਾਰ ਹੋਣ ਕਾਰਨ ਪਾਣੀ ਸੈਂਟਰ ਤੋਂ ਹੁੰਦੇ ਹੋਏ ਸਾਰੇ ਦੇ ਖੇਤਾਂ 'ਚੋਂ ਅੱਗੇ ਪਿੰਡ ਵੱਲ ਵੱਧ ਰਿਹਾ ਹੈ। ਆਉਣ ਵਾਲੇ ਦਿਨਾਂ 'ਚ ਅੱਜ ਥੋੜ੍ਹੀ ਬਰਸਾਤ ਹੋਈ ਹੈ, ਕੱਲ੍ਹ ਨੂੰ ਬਰਸਾਤ ਵੱਧ ਹੋ ਜੇ, ਬਰਸਾਤ ਲੱਗ ਗਈ, ਇਹ ਸਾਰਾ ਪਾਣੀ ਪਿੰਡ ਦੇ ਵਿੱਚ ਵੜੂਗਾ। ਇਹਦਾ ਸਾਰਾ ਨੁਕਸਾਨ ਸਾਡੇ ਪਿੰਡ ਨੂੰ ਹੋ ਰਿਹਾ। ਇਹਦੇ ਲਈ ਅਸੀਂ ਸਾਰੇ ਐਮ ਐਲ ਏ ਸਾਹਿਬ ਨੂੰ, ਉੱਪਰ ਸਰਕਾਰ ਨੂੰ ਰਿਕੁਐਸਟ ਕਰਾਂਗੇ, ਇਹਦਾ ਸਾਡਾ ਹੱਲ ਕਰਕੇ ਦਿੱਤਾ ਜਾਵੇ। ਨੇ ਨਾ ਹੱਲ ਹੋਇਆ, ਅਸੀਂ ਨਾਭਾ ਆਉਣ ਵਾਲੇ ਟਾਈਮ 'ਚ ਵੱਡਾ ਸੰਘਰਸ਼ ਛੇੜਾਂਗੇ, ਨਾਭਾ ਸਾਹਿਬ ਰੋਡ ਜਾਮ ਕਰਾਂਗੇ ਅਸੀਂ। ਇਹਦੇ ਲਈ ਸਾਨੂੰ ਜੋ ਮਰਜ਼ੀ ਕਰਨਾ ਪਵੇ, ਅਸੀਂ ਉੱਥੇ ਪੱਕਾ ਧਰਨਾ ਲਾ ਕੇ ਰੋਡ ਜਾਮ ਕਰ ਦਾਂਗੇ ਜੇ ਸਾਡਾ ਛੇਤੀ ਹੱਲ ਨਾ ਹੋਇਆ। ਇਹ ਧਿਆਨ ਦਿੱਤਾ ਕਮੇਟੀ ਨੂੰ ਐਪਲੀਕੇਸ਼ਨ ਆ, ਪੰਜ ਵਾਰੀ ਐਪਲੀਕੇਸ਼ਨ ਦੇ ਲਈ, ਉੱਪਰ ਵੀ ਐਪਲੀਕੇਸ਼ਨ ਦੇ ਲਈ, ਇਹਦਾ ਹੱਲ ਛੇਤੀ ਨਾ ਕੱਢਿਆ ਗਿਆ, ਬਰਸਾਤ ਆਉਣ ਤੋਂ ਪਹਿਲਾਂ ਪਹਿਲਾਂ ਸਾਡਾ ਨਹੀਂ ਅਸੀਂ ਰੋਡ ਜਾਮ ਕੀਤਾ ਜਾਵੇਗਾ, ਪੱਕਾ ਸੰਘਰਸ਼ ਧਰਨਾ ਲਾ ਕੇ ਬਹਿ ਜਾਂਗੇ ਪਿੰਡ ਵਾਲੇ। ਸਾਡੀ ਇਹ ਜ਼ਿੰਮੇਵਾਰੀ ਫਿਰ ਸਰਕਾਰ ਦੀ ਹੋਊਗੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਰਾਮਗੜ੍ਹ ਭੁੱਡਾ ਦੇ ਲੋਕ ਪਿੰਡ ਵਾਸੀ ਇਕੱਠੇ ਹੋਏ ਸੀ, ਜਿੱਥੇ ਪੰਜਾਹ ਤੋਂ ਪਚਵੰਜਾ ਏਕੜ ਜ਼ਮੀਨ ਹੈ ਜਿਹੜੀ ਉਹਨਾਂ ਦੀ, ਉਹਦੇ ਵਿੱਚ ਨਾ ਸੀਵਰੇਜ ਦਾ ਪਾਣੀ ਇਕੱਠਾ ਹੋਇਆ ਵਾ ਸੀਗਾ, ਜਿਸ ਕਰਕੇ ਉਹਨਾਂ ਦੀ ਫਸਲ ਵੀ ਖਰਾਬ ਹੋ ਗਈ।
ਠੀਕ ਹੈ ਜੀ,
ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਨੇੜੇ ਤੇੜੇ ਜਿਹੜੀਆਂ ਵੱਡੀਆਂ ਹਾਈ ਰਾਈਜ਼ ਜਾਂ ਹੋਰ ਵੀ ਜੋ ਸੁਸਾਇਟੀਆਂ ਬਣੀਆਂ ਹੋਈਆਂ, ਉਹਨਾਂ ਦੇ ਨਾ ਕੋਈ ਐਸ ਟੀ ਪੀ ਪਲਾਂਟ ਨੇ, ਤੇ ਉਹਨਾਂ ਦੇ ਕਰਕੇ ਜਿਹੜੇ ਕੁਦਰਤੀ ਚੋਅ ਸੀਗੇ ਉਹ ਵੀ ਬੰਦ ਕਰ ਦਿੱਤੇ ਗਏ, ਜਿਸ ਕਰਕੇ ਉਹ ਜਿਹੜਾ ਸੀਵਰੇਜ ਦਾ ਪਾਣੀ ਹੈ ਉਹਨਾਂ ਦੇ ਖੇਤਾਂ ਵੱਲ ਨੂੰ ਛੱਡਿਆ ਜਾ ਰਿਹਾ।
ਠੀਕ ਹੈ ਜੀ।
ਜੀ ਸਰ।
ਤੁਸੀਂ ਸਾਡੇ ਧਿਆਨ 'ਚ ਲਿਆਂਦਾ ਹੈ, ਇਹਦਾ ਅਸੀਂ ਨਾ ਅੱਗੇ ਐਸ ਟੀ ਪੀ ਵੀ ਲਾ ਰਹੇ ਹਾਂ। ਜੇ ਕਿਤੇ ਕੋਈ ਦਿੱਕਤ ਹੋਊਗੀ ਨਾ, ਇਹਦਾ ਸਰਵੇ ਕਰਵਾ ਕੇ ਨਾ, ਇਹਦਾ ਤੁਹਾਡੀ ਸਲਾਹ, ਆਪਣੇ ਪਬਲਿਕ ਦੀ ਸਲਾਹ ਨਾਲ, ਐਮ ਸੀ ਦੀ ਸਲਾਹ ਨਾਲ ਇਹਦਾ ਸੋਲਿਊਸ਼ਨ ਕੱਢ ਦਾਂਗੇ।
ਹੂੰ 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 ਸਰ, ਇਹ ਪਹਿਲਾਂ ਵੀ ਪ੍ਰੋਬਲਮ ਪਹਿਲਾਂ ਵੀ ਦੱਸਿਆ ਸੀ ਉੱਥੇ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਅਸੀਂ ਇੱਕ ਨਾ ਮੰਗ ਪੱਤਰ ਦਿੱਤਾ ਸੀ ਐਮ ਸੀ ਨਗਰ ਕੌਂਸਲ 'ਚ, ਲੇਕਿਨ ਕੋਈ ਹੱਲ ਨਹੀਂ ਨਿਕਲਿਆ ਹੁਣ ਤੱਕ।
ਹਾਂਜੀ, ਕੋਈ ਨਹੀਂ, ਹੁਣ ਕੱਢਾਂਗੇ। ਵਿੱਚ ਕਈ ਵਾਰੀ ਮਤੇ ਮੁੱਦੇ ਦੀ ਪ੍ਰੋਬਲਮ ਆਈ ਨਹੀਂ, ਕੱਢਾਂਗੇ ਹੁਣ।
ਓਕੇ ਜੀ। ਜੀ ਜੀ।